ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫੋਰਨ ਕੰਟਰੀਜ਼ ਬਾਰੇ ਇੱਕ ਗੱਲ ਬੜੀ ਫੇਮਸ ਹੈ ਬਈ ਉੱਥੇ ਇੰਨਾ ਸਾਫ਼ ਸੁਥਰਾ ਸਮਾਨ ਮਿਲਦਾ ਹੈ, ਘਰ ਲਿਆਓ, ਪੈਕੇਟ ਖੋਲ੍ਹੋ ਤੇ ਵਰਤ ਲਓ। ਤੇ ਚਲੋ ਫਿਰ ਦੇਖੀਏ ਉਹ ਲੋਕ ਕਰਦੇ ਕੀ ਨੇ। ਸਾਫ਼ ਸੁਥਰੇ ਜੇ ਟਮਾਟਰ ਕਰ ਲਏ, ਚੰਗੀ ਤਰ੍ਹਾਂ ਲੂਣ ਵਾਲੇ ਪਾਣੀ 'ਚੋਂ ਧੋ ਕੇ, ਤੇ ਬੇਸ਼ੱਕ ਇਹਨਾਂ ਨੂੰ ਸੁਕਾ ਵੀ ਲਓ। ਉਸ ਤੋਂ ਬਾਅਦ ਜੇ ਕੋਈ ਮਾੜਾ ਮੋਟਾ ਕੁਛ ਲੱਗਿਆ, ਉਹ ਸਾਫ਼ ਕਰ ਲਓ ਤੇ ਇਹ ਅੱਖ ਜਿਹੀ ਜਿਹੜੀ ਬਣੀ ਹੁੰਦੀ ਟਮਾਟਰ ਦੀ, ਜਿਹਨੂੰ ਆਪਾਂ ਗੱਠ ਕਹਿੰਦੇ ਹਾਂ, ਇਹਨੂੰ ਵੀ ਕੱਢ ਲਓ। ਜਿਹੜਾ ਪੀਲਰ ਹੁੰਦਾ ਨਾ, ਪੀਲਰ ਦੀ ਚੁੰਝ ਨਾਲ ਮੈਂ ਕਰ ਰਹੀ ਹਾਂ, ਜਾਂ ਫਿਰ ਅਸੀਂ ਕੀ ਕਰ ਸਕਦੇ ਹਾਂ, ਸਿੰਪਲ ਇਹਨੂੰ ਚਾਕੂ ਦੇ ਨਾਲ ਕੱਟ ਸਕਦੇ ਹਾਂ। ਤੇ ਇੱਕ ਗੱਲ ਇੱਥੇ ਇੰਪੋਰਟੈਂਟ, ਜੇ ਤੁਹਾਨੂੰ ਮੇਰੀਆਂ ਰੈਸਿਪੀਜ਼ ਜਾਂ ਮੇਰੀਆਂ ਕਿਚਨ ਹੈਕਸ ਪਸੰਦ ਆ ਰਹੇ ਨੇ ਤੇ ਪੇਜ ਨੂੰ ਲਾਈਕ ਵੀ ਕਰ ਲਓ, ਫੋਲੋ ਵੀ ਕਰ ਲਓ ਤੇ ਕਮੈਂਟ ਕਰਕੇ ਦੱਸਿਆ ਵੀ ਜ਼ਰੂਰ ਕਰੋ ਕਿ ਕਿਹੜੀ ਚੀਜ਼ ਤੁਹਾਨੂੰ ਮੇਰੀ ਵੀਡੀਓਜ਼ 'ਚ ਪਸੰਦ ਆਉਂਦੀ ਹੈ ਤੇ ਕਿਹੜੀ ਨਹੀਂ ਪਸੰਦ ਆਉਂਦੀ। ਕਿਹੜੀਆਂ ਐਸੀਆਂ ਰੈਸਿਪੀਜ਼ ਨੇ ਜਾਂ ਕਿਹੜੀਆਂ ਐਸੀਆਂ ਚੀਜ਼ਾਂ ਨੇ ਤੁਸੀਂ ਮੇਰੇ ਕੋਲੋਂ ਮੇਰੇ ਪੇਜ 'ਤੇ ਦੇਖਣਾ ਚਾਹੁੰਦੇ ਹੋ। ਇਹ ਦੇਖੋ ਜੀ, ਹੁਣ ਮੈਂ ਕੀ ਕੀਤਾ, ਟਮਾਟਰ ਨੂੰ ਲਿਆ, ਇਹਨੂੰ ਸੈਂਟਰ ਦੇ ਵਿੱਚੋਂ ਚਾਰ ਚਾਰ ਹਿੱਸੇ ਕਰ ਲਏ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ। ਆਉਣ ਵਾਲੇ ਦਿਨਾਂ ਵਿੱਚ ਟਮਾਟਰ ਬੜੇ ਹੀ ਸਸਤੇ ਹੋ ਜਾਣੇ ਨੇ ਤੇ ਇਹਨਾਂ ਨੂੰ ਸੰਭਾਲ ਕੇ ਰੱਖ ਲੈਣਾ ਜਿੱਦਾਂ ਮੈਂ ਦੱਸ ਰਹੀ ਹਾਂ, ਤੇ ਉਦੋਂ ਰੱਜ ਰੱਜ ਕੇ ਯੂਜ਼ ਕਰਿਓ ਜਦੋਂ ਅਸਮਾਨ ਤੇ ਛੂ ਜਾਂਦੇ ਨੇ ਟਮਾਟਰਾਂ ਦੇ ਰੇਟ। ਕੋਈ ਖਾਸ ਮਿਹਨਤ ਵੀ ਨਹੀਂ ਹੈ ਤੇ ਕੋਈ ਐਕਸਟਰਾ ਐਫਰਟ ਨਹੀਂ ਕਰਨੀ ਤੁਸੀਂ। ਜਿੱਦਾਂ ਤੁਹਾਡਾ ਦਿਲ ਚਾਹੇ ਉੱਦਾਂ ਇਹਨਾਂ ਨੂੰ ਕੱਟ ਲਓ। ਮੈਂ ਸਲਾਈਸ ਕੀਤੇ ਹੈ, ਤੁਸੀਂ ਇਹਨਾਂ ਨੂੰ ਟੁਕੜਿਆਂ 'ਚ ਵੀ ਕੱਟ ਸਕਦੇ ਹੋ। ਇਹ ਦੇਖੋ ਜੀ, ਮੈਂ ਸਾਰੇ ਟਮਾਟਰ ਦਵਾ ਦਵ ਰੈਡੀ ਕਰ ਲਏ ਨੇ। ਉਸ ਤੋਂ ਬਾਅਦ ਇੱਕ ਫਲੈਟ ਡਿਸ਼, ਮਤਲਬ ਪਲੇਟ ਲੈਣੀ ਹੈ ਤੁਸੀਂ, ਉਹਦੇ ਵਿੱਚ ਟਮਾਟਰਾਂ ਨੂੰ ਕੱਲੀ ਕੱਲੀ ਸਲਾਈਸ ਨੂੰ ਤੁਸੀਂ ਸੈੱਟ ਕਰ ਦੇਣਾ। ਕੋਈ ਤੇਲ ਘਿਓ ਨਹੀਂ ਲਗਾਇਆ ਨੀਚੇ, ਸਿਰਫ ਇਹਨਾਂ ਨੂੰ ਟੁਕੜਿਆਂ ਨੂੰ ਕੱਲੇ ਕੱਲੇ ਨੂੰ ਚੁੱਕ ਕੇ ਤੁਸੀਂ ਟਰੇ 'ਚ ਲਗਾ ਲੈਣਾ, ਜਿਹੜੀ ਵੀ ਟਰੇ ਜਾਂ ਜਿਹੜੀ ਵੀ ਪਲੇਟ ਵਿੱਚ ਤੁਸੀਂ ਲਗਾਉਣਾ ਚਾਹੁੰਦੇ ਹੋ ਉਹਨੂੰ। ਔਰ ਉਸ ਤੋਂ ਬਾਅਦ ਜੀ ਜਦੋਂ ਇਹ ਸਾਰੇ ਸੈੱਟ ਹੋ ਗਏ, ਇਹ ਕਲਿੰਗ ਰੈਪ ਨਾ ਬੜਾ ਈਜ਼ੀਲੀ ਮਾਰਕੀਟ ਤੋਂ ਅਵੇਲੇਬਲ ਹੈ। ਆਮ ਤੌਰ 'ਤੇ ਆਪਣੇ ਪੰਜਾਬੀ ਘਰਾਂ ਦੇ ਵਿੱਚ ਇਹਦੀ ਵਰਤੋਂ ਨਹੀਂ ਹੁੰਦੀ, ਪਰ ਮੈਂ ਇੱਥੇ ਤੁਹਾਨੂੰ ਇੱਕ ਸੁਜੈਸ਼ਨ ਦੇਵਾਂਗੀ, ਤੁਸੀਂ ਇਹਨੂੰ ਜ਼ਰੂਰ ਲਿਆਇਆ ਕਰੋ। Food hygiene and safety standards ਨਾਲ ਬਣਿਆ ਹੁੰਦਾ ਹੈ। ਮੈਂ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਨਹੀਂ ਕਰ ਰਹੀ, ਪਰ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਬਹੁਤ ਕੰਮ ਦੀ ਹੈ ਤੇ ਜ਼ਰੂਰ ਆਪਣੇ ਘਰਾਂ ਵਿੱਚ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜੀ ਮੈਂ ਟਰੇ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਲਪੇਟੇ ਦੇ ਦਿੱਤੇ ਨੇ ਐਸੇ ਸ਼ੀਟ ਦੇ। ਉਹਦਾ ਕਾਰਨ ਕੀ ਹੈ, ਹੁਣ ਜਿਹੜੇ ਆਪਾਂ ਟਮਾਟਰ ਨੇ ਨਾ, ਇਹਨਾਂ ਨੂੰ ਹਵਾ ਨਹੀਂ ਲੱਗਣ ਦੇਣੀ। ਤੇ ਇਹ ਦੇਖੋ ਜੀ, ਅਸੀਂ ਇਹਨੂੰ ਫਾਈਨਲੀ ਕੱਟ ਲਿਆ। ਤੇ ਉਸ ਤੋਂ ਬਾਅਦ ਇਹਦੇ ਨਾਲ ਦੀਆਂ ਤੁਸੀਂ ਇੱਕ, ਦੋ, ਚਾਰ ਟਰੇਆਂ ਰੈਡੀ ਕਰੋ ਤੇ ਨਾਲ ਦੀ ਨਾਲ ਆਪਾਂ ਅਗਲੇ ਕਦਮ ਲਈ ਚੱਲਦੇ ਹਾਂ। ਮੈਂ ਇਹਨੂੰ ਰੱਖ ਰਹੀ ਹਾਂ ਜੀ ਡੀਪ ਫਰੀਜ਼ਰ, ਯਾਨੀ ਕਿ ਫਰਿੱਜ ਦੇ ਉੱਪਰਲੇ ਖਾਨੇ 'ਚ, ਫਰੀਜ਼ਰ ਦੇ ਵਿੱਚ। 10-15 ਘੰਟੇ ਲਈ ਇਹਨੂੰ ਫਰੀਜ਼ਰ 'ਚ ਪਏ ਰਹਿਣ ਦਿਓ। ਚਾਹੇ ਤੁਸੀਂ ਇੱਕ ਟਰੇ ਕਰੋ, ਚਾਹੇ 10 ਕਰੋ, ਪਰ ਪ੍ਰੋਸੈਸ ਸੇਮ ਰਹੇਗਾ। ਇਹਨੂੰ ਅਸੀਂ ਅਗਲੇ ਦਿਨ ਸਵੇਰੇ ਖੋਲ੍ਹਿਆ, ਲਗਭਗ ਮੈਂ 12 ਘੰਟੇ ਬਾਅਦ ਖੋਲ੍ਹਿਆ ਇਹਨੂੰ। ਤੇ ਇਸ ਤੋਂ ਬਾਅਦ ਅਸੀਂ ਜੀ ਇਹ ਸਾਰਾ ਦਾ ਸਾਰਾ ਪੇਪਰ ਹੈ, ਇਹਨੂੰ ਕੱਟ ਦਿੱਤਾ।
ਉਸ ਤੋਂ ਬਾਅਦ ਆਪਾਂ ਖੋਲ੍ਹ ਕੇ ਦੇਖਦੇ ਹਾਂ ਇਹਨਾਂ ਟਮਾਟਰਾਂ ਨੂੰ। ਮੈਂ ਹਰ ਸਾਲ ਜਦੋਂ ਟਮਾਟਰ ਸਸਤੇ ਹੁੰਦੇ ਹੈ, ਲਗਭਗ 1 ਤੋਂ 2 ਕਿਲੋ ਟਮਾਟਰ ਇਸੇ ਤਰੀਕੇ ਸੰਭਾਲ ਕੇ ਰੱਖ ਲੈਂਦੀ ਹਾਂ। ਤੇ ਇਹ ਦੇਖੋ ਜੀ, ਹੁਣ ਤੁਸੀਂ ਕਹਿ ਸਕਦੇ ਹੋ ਸਾਡੇ ਟਮਾਟਰਾਂ ਦੀ ਕੁਲਫੀ ਜੰਮ ਗਈ ਹੈ। ਤੇ ਇਹਨਾਂ ਨੂੰ ਅਸੀਂ ਖੁਰਚ ਲੈਣਾ ਚੰਗੀ ਤਰ੍ਹਾਂ ਔਰ ਖੁਰਚ ਕੇ ਅਸੀਂ ਇਹਦਾ ਕੱਲਾ ਕੱਲਾ ਟੁਕੜਾ ਵੱਖਰਾ ਕਰ ਲੈਣਾ। ਬਹੁਤ ਮਜ਼ਾ ਆਉਂਦਾ ਜੀ ਇਹਨਾਂ ਕੰਮਾਂ ਨੂੰ ਕਰਕੇ, ਜਦੋਂ ਤੁਸੀਂ ਆਪਣੇ ਪਰਿਵਾਰ ਦੀ ਹੈਲਥ ਦਾ ਧਿਆਨ ਰੱਖਦੇ ਹੋ, ਹੈਲਥ ਦੇ ਨਾਲ ਨਾਲ ਬਜਟ ਦਾ ਵੀ ਧਿਆਨ ਰੱਖਦੇ ਹੋ। ਤੇ ਜਦੋਂ ਆਪਾਂ ਫ੍ਰੀ ਹੁੰਦੇ ਹਾਂ ਨਾ ਘਰਾਂ 'ਚ, ਇੱਦਾਂ ਦੇ ਕੰਮ ਕਰ ਲੈਣੇ ਚਾਹੀਦੇ ਆ। ਹੁਣ ਭਈ ਮੇਰੀ ਤੇ ਇਹ ਰਾਏ ਹੈ, ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਇਹਨਾਂ ਨੂੰ ਜ਼ਿਪਲੌਕ ਬੈਗਸ ਦੇ ਵਿੱਚ ਭਰ ਕੇ ਰੱਖ ਦਿਓ, ਕੁਝ ਵੀ ਨਹੀਂ ਕਰਨਾ, ਬਸ ਇਹਨਾਂ ਨੂੰ ਜਦੋਂ ਵੀ ਵਰਤੋਂ ਕਰਨੀ ਹੈ, ਸਿੰਪਲੀ ਪੈਕੇਟ 'ਚੋਂ ਕੱਢੋ ਤੇ ਯੂਜ਼ ਕਰ ਲਓ। ਮੇਰੇ ਕੋਲ ਨਾ ਐਕਚੁਅਲੀ ਅੱਜ ਜ਼ਿਪਲੌਕ ਬੈਗ ਨਹੀਂ ਸੀ ਤੇ ਮੇਰੇ ਕੋਲ ਇਹ ਨਾ ਹੋਮ ਡਿਲੀਵਰੀ ਵਾਲੀਆਂ ਛੋਟੀਆਂ ਛੋਟੀਆਂ ਡੱਬੀਆਂ ਪਈਆਂ ਸੀ। ਮੈਂ ਇਹਨਾਂ ਡੱਬੀਆਂ ਨੂੰ ਭਰਿਆ ਤੇ ਆਪਣੀਆਂ ਡੱਬੀਆਂ ਦਾ ਯੂਜ਼ ਕੀਤਾ ਵਧੀਆ ਤਰੀਕੇ ਨਾਲ। ਤੁਸੀਂ ਮੇਰੇ ਇਸ ਕਿਚਨ ਹੈਕ ਨੂੰ ਜ਼ਰੂਰ ਯੂਜ਼ ਕਰਿਓ ਔਰ ਤੁਸੀਂ ਇਹਦੇ ਨਾਲ ਬਹੁਤ ਸਾਰੇ ਪੈਸੇ ਬਚਾ ਸਕਦੇ ਹੋ, ਆਪਣਾ ਟਾਈਮ ਬਚਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਖੂਬ ਸਾਰਾ ਲਾਈਕ ਕਰੋ, ਸ਼ੇਅਰ ਕਰੋ ਔਰ ਦੇਖਦੇ ਰਹੋ Super Moms Recipes। ਮਿਲਦੇ ਹਾਂ ਇੱਕ ਨਵੀਂ ਜਿਹੀ ਵੀਡੀਓ ਦੇ ਵਿੱਚ। ਔਰ ਕਮੈਂਟਾਂ 'ਚ ਇਹ ਵੀ ਜ਼ਰੂਰ ਦੱਸਿਓ, ਤੁਹਾਡੀ ਆਪਣੀ ਫੇਵਰੇਟ ਕਿਹੜੀ ਸਬਜ਼ੀ ਹੈ ਜਿਹਨੂੰ ਤੁਸੀਂ ਪੂਰਾ ਇੱਕ ਸਾਲ ਲਈ ਸਟੋਰ ਕਰਨਾ ਚਾਹੁੰਦੇ ਹੋ।